ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਮੇਰੀਆਂ ਸਾਰੀਆਂ ਭੈਣਾਂ ਵੇਟ ਕਰਦੀਆਂ ਹੋਣੀਆਂ ਕਿ ਅੱਜ ਸੇਲ ਲੱਗਣੀ ਆ, ਤੇ ਮੈਂ ਸੇਲ ਨਾ ਥੋੜ੍ਹੀ ਲੇਟ ਹੋ ਗਈ ਸੀ ਮੈਂ, ਕਿਉਂਕਿ ਸਾਡੇ ਨਾ ਗੈਸਟ ਆ ਗਏ ਸੀ, ਜਿਸ ਵਜ੍ਹਾ ਨਾਲ ਮੈਂ ਥੋੜ੍ਹਾ ਲੇਟ ਹੋ ਗਈ ਵੀਡੀਓ ਪਾਉਣ ਵਾਸਤੇ। ਤੇ ਆ ਦੇਖੋ ਸੂਟ, ਮੈਂ ਤੁਹਾਨੂੰ ਨਾਲ ਨਾਲ ਮੈਂਸ਼ਨ ਕਰਾਂਗੀ ਰੇਟ। ਇੱਕ ਪਹਿਲਾਂ ਤੁਸੀਂ ਵੇਖੋ ਸਾਰੇ, ਇੱਕ ਵਾਰੀ ਝਾਤੀ ਮਾਰ ਲਓ ਕਿੱਦਾਂ ਦੇ ਲੱਗੇ ਤੁਹਾਨੂੰ ਸੂਟ। ਔਰ ਆਹ ਵਾਲੇ ਜਿਹੜੇ ਸੂਟ ਆ ਦੋ, ਇਹ ਵਾਲੇ ਪ੍ਰਿੰਟ ਵਾਲੇ, ਇਹ ਤੁਹਾਨੂੰ 500 ਦੇ ਦੋ ਸੂਟ ਪੈਣਗੇ। ਠੀਕ ਹੈ ਜੀ, ਇਹ ਸਾਰੇ 500 ਦੇ ਦੋ ਸੂਟ ਪੈਣਗੇ ਤੁਹਾਨੂੰ ਸਾਰੇ ਹੀ। ਇਹ ਤੁਹਾਨੂੰ 500 ਦੇ ਦੋ ਸੂਟ ਪੈਣਗੇ ਭੈਣ ਜੀ। ਜਿੰਨੇ ਵੀ ਇਹ ਸੂਟ ਲੈਣੇ ਆ, ਇਹ ਤੁਸੀਂ ਸਕਰੀਨਸ਼ਾਟ ਕਰਕੇ ਮੈਨੂੰ ਦੱਸ ਸਕਦੇ ਹੋ। ਇਹੋ ਜਿਹੇ ਹੋਰ ਵੀ ਕਈ ਪ੍ਰਿੰਟ ਤੁਹਾਨੂੰ ਮਿਲ ਜਾਣਗੇ। 500 ਦੇ ਦੋ ਸੂਟ ਆ। ਜਿਹਨੇ ਵੀ ਲੈਣਾ ਹੈ ਤਾਂ ਸਾਨੂੰ ਜਲਦੀ ਜਲਦੀ ਮੈਸੇਜ ਕਰਕੇ ਸਾਨੂੰ ਦੱਸੋ ਤੇ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ, ਤਾਂ ਜੋ ਸਾਨੂੰ ਵੀ ਹੌਸਲਾ ਮਿਲੇ ਕਿ ਸਾਡੀਆਂ ਭੈਣਾਂ ਸਾਡੇ ਨਾਲ ਆ, ਤੇ ਤੁਹਾਡੇ ਹੌਸਲੇ ਨਾਲ ਹੀ ਅਸੀਂ ਅੱਗੇ ਵਧਾਂਗੇ ਜੀ। ਹਾਂਜੀ, ਤੇ ਬਾਕੀ ਦੇਖੋ ਜਿਹੜੇ ਆਹ ਵਾਲੇ ਸੂਟ ਆ ਨਾ, ਇਹਨਾਂ ਵਿੱਚ ਤੁਹਾਨੂੰ ਵੇਖਣ ਤੋਂ ਲੱਗੇਗਾ, ਇਹਦੇ ਵਿੱਚ ਜਾਨ ਗਰਮੀਆਂ ਵਿੱਚ ਇੰਨੀ ਸੌਖੀ ਰਹਿੰਦੀ, ਇੰਨੀ ਸੌਖੀ ਰਹਿੰਦੀ ਹੈ ਕਿ ਸਾਰੀ ਗਰਮੀ ਦੇ ਵਿੱਚ ਨਾ ਕੋਈ ਮਹਿਸੂਸ ਨਹੀਂ ਹੁੰਦਾ ਕਿ ਅਸੀਂ ਗਰਮੀ ਵਿੱਚ ਜਾ ਰਹੇ ਹਾਂ ਕਿਤੇ, ਹੈ ਨਾ। ਇਹਦੇ 'ਤੇ ਤੁਸੀਂ ਐਮਬਰਾਇਡਰੀ ਕਰਵਾ ਸਕਦੇ ਹੋ, ਕੱਟ ਵਰਕ ਦੀ ਕਢਾਈ ਕਰਾਓ, ਡਿਜ਼ਾਇਨਿੰਗ ਬਣ ਜੂਗਾ, ਨਾਲ highlight dupatta, tie and dye ਕਰਾਓ, ਬੜੇ ਸੋਹਣੇ ਸੂਟ ਡਿਜ਼ਾਈਨਰ ਹੋਣਗੇ। ਉਹ ਤੁਹਾਨੂੰ ਡਿਜ਼ਾਈਨਰ ਕਰਕੇ ਮੈਂ ਤੁਹਾਨੂੰ ਫੋਟੋ ਉਹ ਵੀ ਮੈਂ ਵੀਡੀਓ ਪਾਵਾਂਗੀ ਜਿਹੜੇ ਡਿਜ਼ਾਈਨ ਕਰਾਂਗੀ ਸੂਟ ਕਸਟਮਰ ਦੇ। ਬਹੁਤ ਸੋਹਣੇ ਇਹਨਾਂ ਦੇ ਜਦੋਂ ਆਪਾਂ ਡਿਜ਼ਾਈਨਿੰਗ ਪਲਾਜ਼ੋ ਬਣਾਓ, ਸ਼ਰਾਰੇ ਬਣਾਓ, ਜੋ ਮਰਜ਼ੀ ਬਣਾਓ, ਉਹ ਬੜੇ ਵਧੀਆ ਡਿਜ਼ਾਈਨਿੰਗ ਹੋ ਜਾਂਦੇ ਆ ਜੇ ਅਸੀਂ ਡਿਜ਼ਾਈਨਿੰਗ ਕਰਕੇ ਬਣਾਵਾਂਗੇ। ਲੈਸਿਸ ਲਗਾਓ, ਐਮਬਰਾਇਡਰੀ ਕਰਾਓ, ਜਿਸ ਤਰ੍ਹਾਂ ਮਰਜ਼ੀ ਆ। ਦੇਖੋ ਕਲਰ ਕਿੰਨੇ ਪਿਆਰੇ ਕਲਰ ਆ, ਨਾਲ ਕੱਟ ਵਰਕ ਦੀ ਕਢਾਈ ਕਰਾਓ ਤੇ ਬਹੁਤ ਪਿਆਰੇ ਸੂਟ ਬਣਨਗੇ ਤੁਹਾਡੇ ਸਾਰੇ। ਤਾਂ ਹਾਂਜੀ, ਨਾਲ ਨਾਲ ਦੱਸ ਦਿਆ ਕਰੋ ਮੇਰੀਆਂ ਭੈਣਾਂ ਕਿ ਕਿੱਦਾਂ ਦੇ ਲੱਗ ਰਹੇ ਆ ਸੂਟ।